ਪੱਤਰਕਾਰ ਭਾਈਚਾਰੇ ਤੇ ਸਰਕਾਰ ਵੱਲੋਂ ਕੀਤੇ ਜ਼ਬਰ ਦੇ ਖਿਲਾਫ ਇਕੱਤਰ ਹੋਏ ਵੱਖ-ਵੱਖ ਰੰਗਾਂ ਦੇ ਝੰਡਿਆਂ ਦੇ ਗੁਲਦਸਤੇ ਬਣਾ ਕੇ ਆਏ ਜਿਹੜਾ ਲੋਕੋ ਤੁਹਾਨੂੰ ਜੀ ਆਇਆਂ ਨੂੰ ਅਸੀਂ ਦੇਖਦੇ ਹਾਂ ਜਦੋਂ ਰਾਜਕਰਤਾ ਲੋਕ ਰਾਜ ਕਰਨ ਵਾਸਤੇ ਸੱਚ ਦਾ ਮੂੰਹ ਬੰਦ ਕਰਦਾ ਇਹ ਕੋਈ ਪਹਿਲੀ ਵਾਰੀ ਬੰਦ ਨਹੀਂ ਹੋਇਆ ਪਿਛਲੇ ਸਮੇਂ ਤੋਂ ਦੇਖਦੇ ਆਏ ਆ ਜੋ ਵੀ ਲੋਕ ਪੱਖੀ ਆਵਾਜ਼ ਸਮੇਂ ਦੇ ਹਾਕਮਾਂ ਨੂੰ ਰੜਕਦੀ ਸੀ ਉਹ ਤੋਂ ਬਦਲਾ ਲੈਂਦੇ ਆਏ ਨੇ ਤੇ ਬਦਲੇ ਦਾ ਜਵਾਬ ਲੋਕ ਤਾਕਤ ਦਿੰਦੀ ਆਈ ਹੈ ਇਥੋਂ ਦੀ ਝੂਠੀ ਸਰਕਾਰ ਮੈਂ ਕਹੂੰਗਾ ਜਦੋਂ ਇਹਦੋਂ ਪਹਿਲਾਂ ਵੀ ਮਨਿੰਦਰਜੀਤ ਤੇ ਕੇਸ ਪਾਇਆ ਸੀ ਉਦੋਂ ਵੀ ਅਸੀਂ ਆ ਕੇ ਕਿਹਾ ਸੀ ਖੁੱਲੇ ਵਿਚਰੋ ਨਜ਼ਾਰਾ ਉਦੋਂ ਆਊਗਾ ਜਦੋਂ ਤੁਹਾਨੂੰ ਗ੍ਰਿਫਤਾਰ ਕਰੂ ਸਰਕਾਰ ਪਰਚੇ-ਪੁਰਚੇ ਪੈਂਦੇ ਹੀ ਰਹਿੰਦੇ ਆ ਕਿਸਾਨਾਂ ਆਗੂਆਂ ਤੇ ਮਜ਼ਦੂਰਾਂ ਆਗੂਆਂ ਤੇ ਬੜੇ ਪੈਂਦੇ ਆ ਤੁਸੀਂ ਵੀ ਜਦੋਂ ਲੋਕਾਂ ਦੇ ਆਗੂ ਬਣੇ ਹੋ ਪਰਚਿਆਂ ਦਾ ਬਾਹ ਤੁਹਾਡਾ ਪਹਿਣਾ ਹੀ ਪਹਿਣਾ ਪਰ ਭਰਾ ਮੇਰੇ ਇੱਕ ਗੱਲ ਚੰਗੀ ਹੋਈ ਹੈ ਉਹ ਕਿਹੜੀ ਐ ਜਿਹੜੀ ਅਸੀਂ ਪਹਿਲਾਂ ਜਾਣਦੇ ਨਹੀਂ ਸੀ ਅਸੀਂ ਇੱਕ ਦੂਜੇ ਦੇ ਸਿੰਘ ਮਾਰਦੇ ਸੀ ਪੰਜਾਬ ਦੇ ਇਤਿਹਾਸ ਨੇ ਦੱਸਤਾ ਜੇ ਸਮੇਂ ਤੇ ਹਾਕਮਾਂ ਨੇ ਸਾ ਤੋਂ ਜੂਰੀ ਵਿਰਾਸਤੀ ਖੋਣ ਦੀ ਕੋਸ਼ਿਸ਼ ਕੀਤੀ ਸੀ ਤਾਂ ਸਾਡੇ ਜਿਹਾਰੂ ਪੁੱਤ ਤੀਆਂ ਅਗਵਾਈ ਕਰੀ ਸਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀ ਗਏ ਤੇ ਅਸੀਂ ਜਿੱਤ ਪ੍ਰਾਪਤ ਕੀਤੀ ਐ ਦਿੱਲੀ ਦੇ ਕੋਲ ਨੇ ਦੱਸਿਆ ਅਸੀਂ ਵੱਖ-ਵੱਖ ਵਿਚਾਰਾਂ ਦੇ ਲੋਕ ਜਦੋਂ ਇਕੱਠੇ ਹੋ ਕੇ ਕੱਠ ਲੋਹੇ ਦੀ ਲਾਠ ਵੜਾ ਕੇ ਹਾਕਮਾਂ ਦੇ ਸਿਰ ਦੇ ਵਿੱਚ ਪਾਜਦੀਆਂ ਤਾਂ ਜਿੱਤਾਂ ਪ੍ਰਾਪਤ ਹੁੰਦੀਆਂ ਅੱਜ ਦਾ ਜਿਹੜਾ ਸਮਾਂ ਸਾਰਿਆਂ ਨੂੰ ਵਧੀਆ ਗੱਲ ਇਹ ਆ ਵੀ ਪੱਤਰਕਾਰ ਭਾਈਚਾਰੇ ਨੇ ਸਾਰੇ ਵਰਗਾਂ ਨੂੰ ਨਾਲ ਲਿਆ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤ ਭਰਾਵੋ ਥੋੜੀ ਹੋਣੀ ਆ ਕਿਉਂਕਿ ਕੇਜਰੀਵਾਲ ਦੀ ਹਕੂਮਤ ਨੇ ਗੱਲ ਕਹੀ ਆ ਬਈ 2027 ਦੀਆਂ ਚੋਣਾਂ ਜਿੱਤਣ ਲਈ ਜੋ ਕੁਝ ਵੀ ਕਰਨਾ ਪਵੇ ਉਹ ਕਰੋ ਆਪਦੇ ਵਰਕਰਾਂ ਨੂੰ ਆਪਦੇ ਲੀਡਰਾਂ ਨੂੰ ਉਹਨਾਂ ਨੇ ਕਿਹਾ ਪਰ ਪੰਜਾਬ ਦਾ ਇਤਿਹਾਸ ਦੱਸਦਾ ਇੱਥੇ ਵੱਡੇ ਤੋਂ ਵੱਡੇ ਯਾਮਰ ਆਏ ਨੇ ਯਾਮਰਾਂ ਨੂੰ ਟੱਕਰ ਦਿੱਤੀ ਆ ਟੱਕਰ ਸ਼ਾਂਤਮਈ ਥੋੜੀ ਸ਼ਾਂਤੀ ਥੋੜੀ ਸ਼ਾਂਤੀ ਹਾਕਮਾਂ ਦੀ ਜਾਨ ਕੱਡੂ ਕਿਤੇ ਕੱਢੀ ਆਗੇ ਸਬਰ ਨਾਲ ਲੜੋ ਜ਼ਬਰਦਸਤ ਟੱਕਰਾ ਕਰਾਂਗੇ ਇਹ ਤਣੇ ਹੋਏ ਮੁੱਕੇ ਗੁਲਦਸਤਾ ਬਣਾ ਕੇ ਰੱਖੋ ਜਿੱਤ ਤੁਹਾਡੇ ਪੈਰਾਂ ਚਾਊਗੀ ਕੱਲੇ ਪੱਤਰ ਕਰਾਂ ਤੋਂ ਪਰਚੇ ਵਾਪਸ ਕਰਾਉਣ ਨਾਲ ਸਾਡਾ ਸੰਘਰਸ਼ ਖਤਮ ਨਹੀਂ ਹੋਣਾ 225 ਬਿਜਲੀ ਬਿੱਲ ਆ ਗਿਆ 225 ਸੀਡ ਬਿੱਲ ਆ ਗਿਆ ਉਹ ਭਾਰਤ ਲੜ ਰਿਹਾ ਹੈ ਸੰਘਰਸ਼ਾਂ ਦੇ ਰਾਹ ਪੈ ਰਿਹਾ ਆਪਾਂ ਨੂੰ ਜਿਹੜੀਆਂ ਜੋਟੀਆਂ ਹੋਰ ਮਜ਼ਬੂਤ ਕਰਨੀਆਂ ਕਿਸਾਨ ਮਜ਼ਦੂਰ ਮੁਲਾਜ਼ਮੇ ਇਕਤਾ ਜੜੀ ਹੋਰ ਤਕੜੀ ਕਰਨੀਆਂ ਤੇ ਸਮੇਂ ਦੇ ਹਾਕਮਾਂ ਨੂੰ ਇਹੀ ਸਾਡੇ ਕੋਲੇ ਦਵਾਈ ਆ ਉਹਨਾਂ ਦਾ ਇਲਾਜ ਕਰਨ ਵਾਸਤੇ ਉਹਨਾਂ ਦੇ ਦਿਮਾਗ ਖੋਲਣ ਵਾਸਤੇ ਕੱਠ ਲੋਹੇ ਦੀ ਲੱਠ ਹਮੇਸ਼ਾ ਹਾਕਮਾਂ ਦੇ ਸਰ ਵਿੱਚ ਵੱਜਿਆ ਤੇ ਹੁਣ ਵੀ ਵੱਜੂਗਾ ਤੁਸੀਂ ਆਏ ਹੋ ਤੁਹਾਡਾ ਬੜਾ ਬੜਾ ਧੰਨਵਾਦ ਭਾਰਤੀ ਕਿਸਾਨ ਜੁਨੀ ਇਕਟਾਡ ਕਹਿੰਦਾ ਜਦੋਂ ਤੱਕ ਇਹ ਸਫਰ ਖਤਮ ਨਹੀਂ ਹੁੰਦਾ ਜ਼ਬਰਦਸਤ ਉਦੋਂ ਤੱਕ ਪੱਤਰਕਾਰ ਭਾਈਚਾਰੇ ਦੇ ਨਾਲ ਡਟ ਕੇ ਖੜੀ ਆ ਤੇ ਖੜੀ ਰਹੂਗੀ ਤੁਹਾਡਾ ਬਹੁਤ ਬਹੁਤ ਧੰਨਵਾਦ